ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਰੋਟਾਵੇਟਰ ਦਾ ਹੋਰ ਗੁਰਬਾਜ਼ ਦਾ 8 ਫੁੱਟਾ, ਠੀਕ ਹੈ ਜੀ। ਤੇ ਜਿਹੜੇ ਸਾਡੇ ਲੋਕਲ ਏ ਪਿੰਡ ਖੈਰਾਬਾਦ, ਇੰਡੋਫਾਰਮ ਟਰੈਕਟਰ ਆ ਬਾਈ ਇਹਨਾਂ ਕੋਲ 50 HP ਵਾਲਾ। ਦਿਖਾ ਕਰਨ ਵੀ ਵੀਰੇ, ਆ ਜਾ ਇੱਧਰ। ਇਹ ਆਪਣੇ ਬਾਈ ਪਹਿਲਾਂ ਟਰੈਕਟਰ ਇਹ 11 12 ਮਾਡਲ ਤੱਕ ਆਏ ਆ, ਨੀਲੇ ਰੰਗ ਵਾਲੇ 30 50 ਟਰੈਕਟਰ ਇਹ 50 HP ਦੇ ਵਿੱਚ। ਬਾਈ ਨੇ ਪਹਿਲਾਂ ਬਾਈ 7 ਫੁੱਟਾ ਕਹਿੰਦੇ ਸੀ ਲੈਣ ਨੂੰ, ਤੇ ਆਪਾਂ ਨੇ ਅੱਜ 8 ਫੁੱਟਾ ਦਿੱਤਾ ਇਹਨਾਂ ਨੂੰ।
ਹਾਂਜੀ,
ਤੇ ਸਾਡੇ ਮਾਮਾ ਜੀ ਪਹੁੰਚੇ ਹੋਏ ਆ। ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਵਧੀਆ। ਅੱਜ
ਕੁਰਾਲੀ ਏਰੀਆ ਇੱਧਰ ਮੋਹਾਲੀ ਵਾਲੇ ਤਾਂ ਬਹੁਤ ਜਾਣਦੇ ਹੋਵੋਗੇ ਇੱਧਰ।
ਮੋਹਾਲੀ ਜ਼ਿਲ੍ਹਾ PB 65 Mohali ਦਾ ਤੁਹਾਨੂੰ ਪਤਾ ਜੀ, ਸਰਪੰਚ ਵੀ ਰਹੇ, ਮੂਹਰੇ ਸਰ ਲੱਗਿਆ ਜੀ, ਪਿੱਛੇ ਸਾਹਿਬ ਲੱਗਿਆ ਹੋਇਆ ਆ।
ਹਾਂ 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 ਹਾਂ, ਸਰਪੰਚ ਰਹੇ ਆ। ਹਾਂ, ਸਹੀ ਗੱਲ ਆ।
ਇਹ ਜਿਹੜੇ ਏਜੰਸੀ ਹੈ ਜਿਹਨਾਂ ਦੀ, ਉਹ ਵੀ ਸਰਪੰਚ ਸਾਹਿਬ ਹੈ।
ਹਾਂ, ਉਹ ਵੀ ਸਰਪੰਚ ਸਾਹਿਬ ਆ। ਹਾਂ,
ਬਾਬੇ ਦੀ ਕਿਰਪਾ ਫੁੱਲ ਹੋਈ ਪਈ ਹੈ ਜੀ, ਬੱਲੇ ਬੱਲੇ ਹੋਈ ਪਈ, ਭੰਗੜੇ ਪਾਉਂਦੇ।
ਬਿਲਕੁਲ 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 ਜੀ। ਆਜੋ ਮੰਮੀ, ਦਈਏ ਇੱਧਰ ਕਰਾਈਏ ਮੁਲਾਕਾਤ। ਇਹ ਵੀਰੇ ਕਰਨ ਵੀਰ ਆਪਾਂ ਨੇ ਟੌਪ ਮਾਡਲ ਵਾਲਾ ਦਿੱਤਾ ਵੀਰੇ, ਡਬਲ ਡਿਸਕ ਦੇ ਵਿੱਚ, ਬੜੀ ਘੋੜੀ ਦੇ ਨਾਲ।
ਅੱਛਾ ਜੱਗੂ, ਆਹ ਜਿਹੜਾ ਇਹਨਾਂ ਤੇਲ ਕਹਿੰਦਾ ਵੀ ਤੇਲ ਤੂਲ
ਠੀਕ ਹੈ, ਮਾਮੇ ਨਾਲ ਮਿਲਾ ਦਿਓ ਮਾੜਾ ਜਿਹਾ। ਹੋਰ ਮਾਮਾ ਜੀ?
ਠੀਕ ਹੈ ਪੁੱਤ। Jaggu Mahal ਚੈਨਲ ਦੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਛੋਟਿਆਂ ਨੂੰ ਪਿਆਰ, ਵੱਡਿਆਂ ਦੇ ਗੋਡੀ ਹੱਥ। ਰੋਟਾਵੇਟਰ ਦਾ ਦਿੱਤਾ ਅੱਜ ਬਾਪੂ ਜੀ ਨੂੰ ਆਪਾਂ ਨੂੰ।
ਆ ਬਜ਼ੁਰਗਾਂ ਨੂੰ ਦਿੱਤਾ ਬਾਪੂ।
ਬਾਪੂ ਜੀ ਦੀ ਫੈਮਿਲੀ ਨੂੰ ਮਿਲ ਕੇ ਬੜਾ ਵਧੀਆ ਲੱਗਿਆ। ਅੱਜ ਵੀਰੇ ਮੈਂ ਵੀਰ ਨੂੰ ਕਹਿ ਕੇ ਵੀ ਹਟਿਆ, ਅੰਦਰ ਬੈਠਾ। ਹਾਂ ਜੱਗੂ ਪੁੱਤ, ਮੈਂ ਬਾਪੂ ਜੀ ਉਮਰ 90 ਸਾਲ ਹੋ ਗਈ,
ਹਾਂਜੀ ਹਾਂਜੀ
ਹਾਂਜੀ।
ਹੱਲੇ ਵੀ ਦੇਖੇ ਆਪਾਂ ਨੇ ਪੂਰਾ ਪਤਾ। ਚਲੋ ਜਿਹੜੀ ਬਾਈ ਨੂੰ ਵਧੀਆ ਗੱਲ ਲੱਗੀ ਜੱਗੂ ਪੁੱਤ, ਕੱਲ ਬਾਈ ਨੂੰ ਸੌਦਾ ਕਰਿਆ ਰੋਟਾਵੇਟਰ ਦਾ, ਕੱਲੀ ਕੱਲੀ ਗੱਲ ਪੁੱਛ ਕੇ ਬਾਪੂ ਜੀ ਨੂੰ ਵੀ ਕਿੰਨੇ ਫੁੱਟ ਵਾਲਾ ਲੈਣਾ,
ਹਾਂਜੀ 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 ਹਾਂ, ਬਿਲਕੁਲ
ਹਾਂ ਹਾਂ,
ਕਿੰਨੇ ਪੈਸੇ ਦਈਏ, ਘੱਟ ਦਈਏ, ਵੱਧ ਦਈਏ।
ਆਹੋ
ਜਾਣੀ ਜਿਵੇਂ ਮੈਨੂੰ ਲੱਗਦਾ ਇੰਨਾ ਮਾਣ ਸਤਿਕਾਰ ਕੋਈ ਨਹੀਂ ਕਰਦਾ, ਸਾਤੇ ਵੀ ਨਹੀਂ ਆਪਣੇ ਬਾਪੂ ਦਾ ਇੰਨਾ ਮਾਣ ਹੁੰਦਾ।
ਨਹੀਂ ਹਾਂ,
ਜਾਣੀ ਵੀਰ ਨੂੰ ਤਾਂ ਮੈਂ ਇਹ ਗੱਲ ਕਹਿ ਕੇ ਹਟਿਆ ਵੀ ਗੁਰਦੁਆਰਾ ਸਾਹਿਬ 'ਚ ਘੱਟ ਚਲੇ ਗਏ ਕੋਈ ਗੱਲ ਨਹੀਂ, ਬਾਪੂ ਸਾਹਮਣੇ ਸਾਨੂੰ ਰੱਬ ਪੂਜ ਲਿਆ, ਮਹਾਰਾਜ ਨੇ ਆਪਣੇ ਆਪ ਤਰੱਕੀਆਂ ਬਖਸ਼ੀ ਜਾਣੀ, ਕਿਸੇ ਗੱਲ ਦੀ ਲੋੜ ਨਹੀਂ ਹੈ।
ਸਹੀ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ।
ਤੁਸੀਂ ਐਂ ਕਰੋ, ਰੋਟਾਵੇਟਰ ਲੈ ਜਾਓ, ਬਾਪੂ ਜੀ ਸਾਨੂੰ ਛੱਡ
ਬਹੁਤ ਵਧੀਆ ਲੱਗਿਆ ਬਾਪੂ।
ਬਾਪੂ ਜੀ ਸੜਕ ਬਾਪੂ ਨੇ ਹੈਗਾ ਹੁਣ।
ਆਪਣਾ ਬਾਪੂ ਤਾਂ ਇਹਦਾ ਬਾਈ ਜੀ ਇਹਨਾਂ ਦੀ ਸਿਫਤ ਹੈ,
ਹਾਂ ਹਾਂ, ਇਹਨਾਂ
ਇਹਨਾਂ ਦੀ ਸਿਫਤ ਕਰਦੇ ਆ।
ਸਹੀ ਗੱਲ।
ਬਾਪੂ ਜੀ ਸਾਨੂੰ ਛੱਡ ਜਾਓ ਰੋਟਾਵੇਟਰ, ਬੇਸ਼ੱਕ ਪੈਸੇ ਵੀ ਨਾਲੇ ਲੈ ਜਾਓ ਕੋਈ।
ਤੁਹਾਡਾ ਆਪਣਾ ਬਾਪੂ ਵੀ ਰੁਲ ਕੇ ਗਿਆ, ਸਾਡਾ ਵੀ ਰੁਲਦਾ ਹੀ ਆ ਵਿਚਾਰਾ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਜਾਓ ਵੀਰੇ, ਆ ਜਾਓ।
ਅਸੀਂ ਨਾ ਬੱਚੇ ਕਾ ਜੋਗੇ ਜੀ।
ਹਾਂ ਉਹੀ ਗੱਲ, ਆ ਜਾਓ ਇੱਧਰ ਨੂੰ, ਆ ਜਾਓ ਇੱਧਰ ਨੂੰ, ਆ ਜਾਓ, ਆ ਜਾਓ, ਆ ਜਾਓ।
ਚਲੋ ਵੀ ਫੜ।
ਚਲੋ
ਤੂੰ ਆ ਜਾ ਪੁੱਤ, ਆ ਜਾ, ਤੂੰ ਹੀ ਆ ਜਾ, ਆਪਣਾ।
ਚਲੋ ਚਲੋ, ਆ ਜਾ ਆ ਜਾ। ਉਹ ਉੱਥੇ ਖੜ ਜਾ ਕਰਨ ਗੱਬੇ ਜੀ, ਦੂਰ ਹੋ ਜਾ ਕਰਨ ਵੀ ਮਾੜਾ ਜਿਹਾ ਦੂਰ ਹੋ ਜਾ ਵੀਡੀਓ
ਬਾਬੇ ਇੱਧਰ ਅੱਗੇ ਨੂੰ ਆ ਜਾਓ। ਬਾਬੇ ਤੁਸੀਂ ਸਿਕਿਉਰਿਟੀ ਗਾਰਡ ਖੜ ਜਾਓ ਸਾਈਡ ਪਰ।
ਅੱਛਾ ਠੀਕ ਹੈ, ਠੀਕ ਹੈ, ਹੋਊਗੀ ਫੋਟੋ।
ਕਿੱਟ ਵੀ ਦੇ ਦੀ ਮਾੜੇ ਬਾਈ ਇਹਨਾਂ ਨੂੰ।
ਹਾਂ ਕਿੱਟ ਲਿਆਓ।
ਕਿੱਟ ਵੀ ਲਿਆਓ,
ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਠੀਕ ਹੈ ਬਾਈ, ਸੋਰੀ ਮਹਾਰਾਜ ਜੀ। ਠੀਕ ਹੈ ਜੀ।
ਲੈ ਵੀਰੇ ਆ ਵੀਰੇ।
ਇੱਕ ਮੈਂ ਗੱਲ ਪਹਿਲੀ ਵੀਡੀਓ 'ਚ ਵੀ ਕਹੀ ਸੀਗੀ, ਤੁਸੀਂ ਵੀ ਜਿਹੜੇ ਬੰਦੇ ਨੇ ਪਹਿਲਾਂ ਇੰਡੋਫਾਰਮ ਟਰੈਕਟਰ ਲਿਆ ਹੋਇਆ, ਤੁਸੀਂ 7 3 ਲਿਆ, ਇਹਦੀ ਨਹੀਂ ਗੱਲ ਕਰਦੇ ਆਪਾਂ, ਫਿਰ ਰੂਟਾਵੇਟਰ ਲੈ ਲਿਆ, ਉਹਦੇ ਵਾਸਤੇ ਵੀ ਸਪੈਸ਼ਲ ਡਿਸਕਾਊਂਟ ਆ।
ਹਾਂਜੀ ਹਾਂਜੀ, ਠੀਕ ਹੈ,
ਤੁਸੀਂ ਪਹਿਲਾਂ ਰੂਟਾਵੇਟਰ ਲੈ ਲਿਆ, ਮਹੀਨੇ ਕੇ ਬਾਅਦ ਇੰਡੋਫਾਰਮ ਲੈਣਾ, ਤੁਹਾਡੇ ਵਾਸਤੇ ਫਿਰ ਸਪੈਸ਼ਲ ਡਿਸਕਾਊਂਟ।
ਫਿਰ ਡਿਸਕਾਊਂਟ ਦੇ ਦਊਂਗਾ
ਠੀਕ ਹੈ, ਠੀਕ ਹੈ,
ਸੌਦਾ ਕਰਕੇ ਬਾਅਦ ਚ ਡਿਸਕਾਊਂਟ ਦੇਣਾ, ਸੌਦਾ ਅੱਡ ਹੈ।
ਠੀਕ ਹੈ, ਠੀਕ ਹੈ।
ਜੋ ਵੀ ਮੈਨੂੰ ਤੁਹਾਨੂੰ ਵਧੀਆ ਲੱਗਿਆ।
ਹਾਂ, ਆਈ ਤੁਹਾਡੇ ਕੋਲ
ਬਾਈ ਇਹਨਾਂ ਨੇ ਲੈਣਾ ਟਰੈਕਟਰ,
ਹਾਂ ਹਾਂ ਬਸ ਆ ਜਾਓ ਜੀ,
ਮਹੀਨਾ ਡੇਢ ਮਹੀਨੇ ਤੱਕ ਆਈ ਫਿਰ ਆਪਾਂ।
ਬਾਈ ਇਹਨਾਂ ਨੇ ਜੇ ਲੈਣਾ ਰੋਕਿਆ, ਮੈਂ ਜਦੋਂ ਵੀ ਤੁਹਾਡਾ ਮੂਡ ਹੋਇਆ ਆਪ ਹੀ ਫਿਰ।
welcome ਜੀ, ਜਦ ਮਰਜ਼ੀ ਆ ਜਾਓ, ਅੱਧੀ ਰਾਤ ਨੂੰ ਫੋਨ ਕਰ ਦਿਓ,
ਜਦੋਂ ਮੂਡ ਆ ਜਾਓ।
ਠੀਕ ਆ ਮਹਾਰਾਜ, ਠੀਕ ਹੈ ਜੀ।
ਪਹੁੰਚਾਂਗੇ, ਕੋਈ ਗੱਲ ਨਹੀਂ।
ਠੀਕ
ਹਾਂਜੀ ਹਾਂਜੀ
ਧੰਨਵਾਦ।
ਓਕੇ ਬਾਬਾ ਜੀ, ਹੱਥ ਨਾ ਮਾਰੋ ਬਾਬਾ ਜੀ, ਹੱਥ।
ਠੀਕ ਹੈ ਬਾਪੂ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਹਾਂਜੀ ਹਾਂਜੀ ਚਲੋ ਠੀਕ ਹੈ ਬਾਈ ਜੀ, ਮਾਰੋ ਸੈਲਫ।
ਠੀਕ ਹੈ।
ਰੇਸ ਦਿਓ ਮਾੜੀ ਜੀ, 1400-1500 ਚੱਕਰਾਂ ਤੇ ਕਰ ਦਿਓ ਜੀ, 1500 ਚੱਕਰਾਂ ਤੇ। ਆ ਕਰ ਦਿਓ ਜੀ ਬੰਦ, ਬੰਦੇ ਕਰ ਲਓ ਜੀ। ਬਾਕੀ ਬਾਈ ਆਪਾਂ ਇੱਕ ਗੱਲ ਹੋਰ ਦੱਸਣੀ ਛੋਟੀ ਜੀ, ਵੀ ਜਿੰਨੇ ਵੀ ਆਪਾਂ ਨੇ ਹੁਣ ਤੱਕ ਦਿੱਤੇ ਨੇ ਸਾਰਿਆਂ ਦੇ, ਜਿੰਨੇ ਵੀ ਟਰੈਕਟਰਾਂ 'ਚ ਇੰਡੋ ਫਾਰਮ ਹੈ, ਜੌਂਡੀਅਰ ਹੈ, ਹੋਲੈਂਡ ਹੈ, ਸਵਰਾਜ ਹੈ, ਸਾਰਿਆਂ ਦਾ PTO ਦੇ ਚੱਕਰਾਂ ਦਾ ਫਰਕ ਹੁੰਦਾ। ਤੇ ਬਾਕੀ ਜਿਵੇਂ ਆਪਾਂ ਬਾਈ ਚੱਕਰਾਂ ਦੀ ਗੱਲ ਕਰਦੇ ਸੀ ਵੀ ਚੱਕਰ ਸਾਰੇ ਟਰੈਕਟਰਾਂ ਦੇ ਅਲੱਗ-ਅਲੱਗ ਹੁੰਦੇ ਆ। ਜਿਹੜਾ ਜੌਂਡੀਅਰ ਟਰੈਕਟਰ ਹੈ, ਇਹਦੇ ਚੱਕਰ ਸਾਰਿਆਂ ਨਾਲੋਂ ਸਲੋ ਆ। ਇਹ ਆਪਣੇ 540 ਚੱਕਰ 2200 ਤੇ 2300 ਤੇ ਜਾ ਕੇ ਪੂਰੇ ਕਰਦਾ। ਜਿਹੜੇ ਆਪਣੇ ਇੰਡੋ ਫਾਰਮ ਟਰੈਕਟਰ ਆ, ਇਹ ਆਪਣੇ 1500 1600 ਚੱਕਰਾਂ ਤੇ ਆਪਣੇ 540 ਚੱਕਰ ਪੂਰੇ ਕਰਦਾ। ਇਹਨਾਂ ਚੀਜ਼ਾਂ ਦਾ ਫਰਕ ਹੁੰਦਾ। ਬਹਿ ਜਾਓ ਬਾਪੂ ਜੀ, ਬਹਿ ਜਾਓ, ਬਸ ਆਪਣਾ ਨਿਬੜ ਰਿਹਾ ਕੰਮ।
ਹਾਂਜੀ।
ਤੇ ਬਾਕੀ ਹੁਣ ਜਿਹੜੇ ਅਸਲੀ ਜ਼ਰੂਰੀ ਚੱਕਰ ਆ, ਆਪਾਂ ਨੂੰ ਖੇਤਾਂ 'ਮਾ ਜਾ ਕੇ ਪਤਾ ਲੱਗਣਾ, ਜਦੋਂ ਆਪਾਂ ਟਰੈਕਟਰ ਵਾਹੁਣਾ ਨਾ, ਚਲਾ ਕੇ ਦੇਖਣਾ, ਫਿਰ ਪਤਾ ਲੱਗਣਾ ਵੀ ਆਪਾਂ ਨੂੰ ਇਹ ਕਿਹੜੇ ਨੰਬਰ ਕਰਾ।
ਅੱਛਾ ਜੀ।
ਆ ਦੇਖ, ਬਾਕੀ ਕੰਪਨੀ ਨੇ ਚਾਰਟ ਲਾਇਆ ਹੋਇਆ ਬਣਾ ਕੇ ਸਪੈਸ਼ਲ, ਦਿਖਾ ਕੋਲ ਚਾਰਟ ਲੱਗਿਆ ਹੋਇਆ ਵੀ 540 ਚੱਕਰ। ਆ ਦੇਖੋ ਸਾਰਾ ਕੁਝ ਲਿਖਿਆ, 164 ਆਰਮੀ, 184, ਇਹਦੇ ਵਿੱਚ 15 20 ਦੀ ਗਰਾਰੀ ਪੈਣੀ ਹੈ, ਇੱਥੇ 16 19 ਦੀ, 17 18 ਦੀ, 18 17 ਦੀ, ਸਾਰਾ ਚਾਰਟ ਲਾਇਆ ਹੋਇਆ ਹੈ। ਠੀਕ ਹੈ ਜੀ, ਇਹਦੇ ਹਿਸਾਬ ਨਾਲ ਚੱਕਰ ਮੈਨੇਜ ਹੁੰਦੇ ਆ। ਬਾਕੀ ਆਪਾਂ ਹੁਣ ਜਿਵੇਂ ਕਿ ਜਾ ਕੇ ਦੇਖ ਕੇ ਖੇਤ ਮਾ ਚਲਾ ਕੇ ਵੀ ਟਰੈਕਟਰ ਕਿੰਨਾ ਲੋਡ ਲੈਂਦਾ, ਟਰੈਕਟਰ ਦਬਦਾ ਕਿਵੇਂ ਕਰਦਾ, ਉਹਦੇ ਹਿਸਾਬ ਨਾਲ ਆਪਾਂ ਇਹਦੀ ਸੈਟਿੰਗ ਕਰਾਂਗੇ।
ਸੈਟਿੰਗ ਕਰੂੰਗਾ।
ਇਹ ਬਾਈ ਆਪਣੇ ਕੰਪਨੀ ਆਪਾਂ ਨੂੰ ਪੂਰੀ ਸਪੋਰਟ ਕਰਦੀ ਇਹਦੇ ਵਿੱਚ, ਜਿਹੜੀ ਵੀ ਇਹਦੇ ਵਿੱਚ ਕੋਈ ਗਰਾਰੀ ਪੈਣੀ ਹੈ, ਕੁਛ ਪੈਣਾ, ਉਹ ਸਾਰਾ ਉਹਨਾਂ ਨੇ ਕਰਕੇ ਜਾਣਾ। ਆਪਾਂ ਨੇ ਇੱਕ ਵਾਰ ਜਾ ਕੇ ਦੇਖ ਕੇ ਦੱਸ ਦੇਣਾ ਉਹਨਾਂ ਨੂੰ ਫੋਨ ਕਰਕੇ ਵੀ ਭਾਈ ਇਦਾਂ ਗੱਲਬਾਤ ਹੈ, ਇਹ 'ਚ ਆਹ ਗਰਾਰੀ ਪੈਣੀ, ਉਹਨਾਂ ਨੇ ਉਹ ਲੈ ਕੇ ਕੱਲ੍ਹ ਨੂੰ ਪਾ ਦੇਣਾ। ਠੀਕ ਹੈ ਜੀ। ਬਾਕੀ ਜੋ ਵੀ ਗਾਰੰਟੀ ਵਾਰੰਟੀ ਆ ਉਹ ਸਾਰੇ ਅੰਡਰ ਹੋਊਗੀ। ਇਹਦੀ ਕੋਈ ਸੀਲ ਲੀਕ ਹੁੰਦੀ ਆ, ਇੱਧਰਲੇ ਪਾਸੇ ਵੀ ਬਾਈ ਇਹਨੂੰ ਸੀਲ ਮਕੈਨੀਕਲ ਹੈ, ਆਹ ਪਾਸੇ ਨੂੰ ਮਕੈਨੀਕਲ ਸੀਲ ਹੈ, ਜਿਹਨੂੰ ਆਪਾਂ ਕੜੇ ਵਾਲੀ ਸੀਲ ਵੀ ਕਹਿ ਦਿੰਦੇ ਆ।
ਪਾਣੀ ਨਹੀਂ ਪੈਂਦਾ ਇਹਦੇ ਵਿੱਚ।
ਇਹਦੇ ਵਿੱਚ ਪਾਣੀ ਪੈਣ ਦੀ ਸੰਭਾਵਨਾ ਨਹੀਂ ਹੈਗੀ, ਕਿਉਂਕਿ ਜਿਵੇਂ ਆਪਣੇ ਪਹਿਲਾਂ ਪੁਰਾਣੇ ਰੋਟਾਵੇਟਰ ਆਉਂਦੇ ਤੇ ਉਹਨਾਂ 'ਚ ਸੀਲ ਗਰੀਸ ਵਾਲੀ ਸੀ, ਉਹਨਾਂ 'ਚ ਪਾਣੀ ਪੈ ਜਾਂਦਾ ਤਾ।
ਹਾਂਜੀ।
ਬਾਕੀ ਆ ਜਾ ਇੱਧਰ ਕਰੀਏ ਵੇਦਾ ਜੀ। ਠੀਕ ਹੈ ਜੀ। ਬਾਕੀ ਆਪਾਂ ਨੇ ਇੱਕ ਦੋ ਹੋਰ ਵੀ ਦੇਣੇ, ਇੱਕ ਕੱਲ੍ਹ ਵੀ ਦਿੱਤਾ ਨਵਾਂ ਸ਼ਹਿਰ ਆਪਾਂ ਨੇ, ਇੱਕ ਆਪਾਂ ਨੂੰ 9 ਫੁੱਟਾ ਵੀ ਲੈ ਕੇ ਜਾਣਾ ਵੀਰਾਂ ਨੇ। ਤੇ ਆਹ ਵੀਰ ਸਾਡਾ ਇੱਥੇ ਪਿੱਛੇ ਨੰਬਰ ਪਲੇਟਾਂ ਦੇ ਵਿੱਚ ਕੰਮ ਕਰਦਾ, ਬਾਈ ਨਾਲ ਆਪਣਾ ਪਹਿਲਾਂ ਤੋਂ ਹੀ ਬਹੁਤ ਮੋਹ ਪ੍ਰੇਮ ਹੈ।
ਵੀਰ ਆਉਂਦਾ ਜਾਂਦਾ ਰਹਿੰਦਾ ਆਪਣੇ।
ਹਾਂਜੀ ਹਾਂ। ਤੇ ਬਾਕੀ ਵੀਰਾਂ ਨੂੰ ਕਿਹਾ ਵਿੰਡੋ ਫਾਰਮ ਵੀ ਆਪਾਂ ਤੁਹਾਨੂੰ ਦੇਣਾ। ਬਾਕੀ ਬਾਈ ਨੂੰ ਆਹ ਗੱਲ ਕਹੀ ਵੀ ਤੁਹਾਡੀ ਮਰਜ਼ੀ ਹੈ, ਜਿਹੜਾ ਤੁਹਾਨੂੰ ਚੰਗਾ ਲੱਗਿਆ ਤੁਸੀਂ ਉਹ ਟਰੈਕਟਰ ਲਿਓ। ਠੀਕ ਨਹੀਂ ਵੀਰੇ?
ਸਹੀ ਗੱਲ ਹੈ ਜੀ।
ਹਾਂ, ਕਿਉਂਕਿ ਬਾਈ ਟਰੈਕਟਰ ਹੈ ਥੋੜ੍ਹੀ ਤੁਹਾਨੂੰ ਪਤਾ ਪੈਸੇ ਵਾਲੀ ਚੀਜ਼ ਹੈ, ਵਾਰ-ਵਾਰ ਲੈ ਨਹੀਂ ਹੁੰਦੀ ਵੀਰੇ। ਜਿਹੜਾ ਬਾਈ ਨੂੰ ਕਿ ਜਿਹੜਾ ਤੁਹਾਡਾ ਮਨ ਕਰਿਆ ਉਹ ਚੀਜ਼ ਲਿਓ। ਹਾਂ ਜੀ, ਠੀਕ ਹੈ ਬਾਈ ਜੀ,
ਤੁਸੀਂ ਇੰਡੋ ਫਾਰਮ ਚਲਾਇਆ, ਇੰਡੋ ਫਾਰਮ ਲਵਾਂਗੇ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਚੱਕਰ ਨਹੀਂ। ਬਾਕੀ ਸਾਰੇ ਸਾਡਾ ਤਾਂ ਉਰੇ ਆਪਸ ਏਜੰਸੀਆਂ ਦਾ ਬਹੁਤ ਪ੍ਰੇਮ ਹੈ ਜੀ।
ਇਹ ਅਸੀਂ ਵੀਰ ਵਰਤਿਆ ਵਾ, ਸਾਨੂੰ ਪਤਾ ਇਹਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਨਹੀਂ ਕੋਈ ਗੱਲ ਨਹੀਂ।
ਆਪਾਂ ਇਹਦੇ ਬੜਾ ਲਾਵਾਂਗੇ।
ਤੇ ਠੀਕ ਹੈ ਜੀ, ਠੀਕ ਆ।
ਠੀਕ ਆ ਮਹਾਰਾਜ।
ਚਲੋ ਬਾਈ ਮੈਂ ਵੀ ਆ ਕੇ ਦੇਖਦਾ ਤੇ ਚਲੋ ਨਾਲੇ ਤੁਹਾਡੇ।
ਠੀਕ ਹੈ ਬਾਬਾ ਜੀ, ਠੀਕ ਹੈ।
ਫੁੱਟਾ ਰੋਟਾਵੇਟਰ ਚੱਲਿਆ ਜੀ ਪਿੰਡ ਖੈਰਾਬਾਦ, ਰੋਪੜ ਦੇ ਜਮਾਂ ਜੜ ਦੇ ਵਿੱਚ ਪੈਂਦਾ। ਠੀਕ ਹੈ ਜੀ, 30 50 ਇੰਡੋ ਫਾਰਮ ਨਾਲ ਲੈ ਕੇ ਚੱਲੇ ਆ ਬਾਈ ਨੇ। ਮਾੜੀ ਲਿਫਟ ਚੱਕ ਲਓ ਜੀ।
ਹਾਂ, ਸਭ ਰਹਿਣ ਦੇ, ਰਹਿਣ ਦੇ।
ਮੁਬਾਰਕਾਂ ਭਾਈ ਬਾਈ ਉਹਨਾਂ ਨੂੰ ਬਹੁਤ ਬਹੁਤ।